ਜਿੱਥੇ ਨਵੇਂ ਸਾਲ ਦੀ ਆਮਦ ਹੋਣ ਜਾ ਰਹੀ ਹੈ, ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 30 ਦਸੰਬਰ ਨੂੰ ਸਮੁੱਚੇ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਟਾਲਾ ਤੋਂ ਜੋ ਗੁਰਦਾਸਪੁਰ ਰੋਡ ਜਾਂਦਾ ਹੈ ਹਾਈਵੇ, ਨੌਸ਼ਹਿਰਾ ਮੱਝਾ ਸਿੰਘ ਕਸਬਾ ਪੈਂਦਾ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਹਨ। ਉਹਨਾਂ ਵੱਲੋਂ ਇੱਥੇ ਟ੍ਰੈਫਿਕ ਜਾਮ ਕੀਤੀ ਹੋਈ ਹੈ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਉਹ ਸਰਕਾਰ ਦੇ ਨਾਲ ਅੱਜ ਜੱਦੋ-ਜਹਿਦ ਕਰ ਰਹੇ ਹਨ। ਆਓ ਗੱਲਬਾਤ ਕਰ ਰਹੇ। ਉਸ ਤੋਂ ਪਹਿਲਾਂ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਸਮਰਥਨ ਦਿੱਤਾ ਹੈ। ਤੁਹਾਨੂੰ ਇਹ ਵੀ ਦੱਸ ਦਈਏ, ਜਗ੍ਹਾ ਜਗ੍ਹਾ ਤੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰਕੇ ਇਸ ਪੰਜਾਬ ਬੰਦ ਨੂੰ ਮੁਕੰਮਲ ਹੁੰਗਾਰਾ ਦਿੱਤਾ ਗਿਆ ਹੈ ਅਤੇ ਕਿਸਾਨ ਜਥੇਬੰਦੀਆਂ ਜਗ੍ਹਾ ਜਗ੍ਹਾ ਤੇ ਸੜਕਾਂ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੰਜਾਬ ਬੰਦ ਦਾ ਜਿਹੜਾ ਸਮਰਥਨ ਹੁਣ ਤੱਕ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਬਟਾਲਾ ਤੋਂ ਹੋ ਕੇ ਆਏ ਆ, ਨੌਸ਼ਹਿਰਾ ਮੱਝਾ ਸਿੰਘ ਪਹੁੰਚੇ ਆ, ਮੁਕੰਮਲ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕੀਤੀਆਂ, ਕੀ ਕਹਿਣਾ ਚਾਹੁੰਦੇ ਹੋ?
ਗੁਰਪ੍ਰੀਤ ਸਿੰਘ ਛੀਨਾ, ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੀ। ਅਸੀਂ ਜੋ ਤੁਸੀਂ ਵੇਖ ਰਹੇ ਜੇ ਪ੍ਰੋਟੈਸਟ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਆ। ਵਪਾਰੀ ਵਰਗ, ਮਜ਼ਦੂਰ ਵਰਗ, ਸਾਰੇ ਸਾਨੂੰ ਸਪੋਰਟ ਕਰ ਰਹੇ ਆ। ਪਰ ਇੱਥੋਂ ਤੱਕ ਸਾਨੂੰ ਜਾਣਾ ਕਿਉਂ ਪਿਆ? ਦੇਸ਼ ਦਾ ਪ੍ਰਧਾਨ ਮੰਤਰੀ, ਸਰਕਾਰ ਸਾਰੀਆਂ ਗੱਲਾਂ ਮੰਨ ਕੇ ਜਦੋਂ ਸਾਡਾ ਦਿੱਲੀ ਪ੍ਰੋਟੈਸਟ ਹੋਇਆ ਤੇ ਅੱਖਾਂ ਮੀਚ ਕੇ ਬਹਿ ਗਏ। ਹੁਣ ਤੱਕ ਉਹਨਾਂ ਕੋਈ ਐਕਸ਼ਨ ਨਹੀਂ ਕੀਤਾ ਵੀ ਜਿਹੜੀ ਐਮਐਸਪੀ ਦੀ ਗਰੰਟੀ, ਮਜ਼ਦੂਰਾਂ ਦੀ ਜਿਹੜੀ ਮਨਰੇਗਾ ਦੀ ਵਧਾਉਣ ਦੀ, ਜੋ ਸਾਡੀਆਂ ਵੱਖ-ਵੱਖ C2+ ਦਾ ਫਾਰਮੂਲਾ, ਪਰ ਹੱਥਕੰਡੇ ਵਰਤ ਕੇ ਖਰੜੇ ਸਟੇਟਾਂ ਨੂੰ ਭੇਜ ਰਹੇ ਆ। ਇਨਡਾਇਰੈਕਟ ਉਹ ਕਾਲੇ ਕਾਨੂੰਨ ਫੇਰ ਲਾਗੂ ਕਰਨਾ ਚਾਹੁੰਦੇ ਆ। ਪਰ ਅਸੀਂ, ਸਾਡਾ ਇਤਿਹਾਸ ਰਿਹਾ ਪੰਜਾਬੀਆਂ ਦਾ। ਦੂਜਾ, ਅਸੀਂ ਜਿਹੜੀ ਕੋਈ ਮੂਵਮੈਂਟ ਹੁੰਦੀ ਹੈ, ਇੱਥੋਂ ਸ਼ੁਰੂ ਹੁੰਦੀ ਹੈ। ਤੇ ਇਹ ਜਿਹੜਾ ਡਿਕਟੇਟਰ ਬਣ ਕੇ ਬਹਿ ਗਿਆ, ਇਹ ਸਮਝਣ ਲੱਗ ਪਿਆ ਵੀ ਮੈਂ ਸਰਕਾਰ, ਮੈਂ ਹੀ ਰਾਜਾ ਰਹਿਣਾ। ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਇਹ ਅੱਗ ਜਿਹੜੀ ਬਲ ਰਹੀ ਆ, ਇਹ ਤੈਨੂੰ ਜਿਹੜੀ ਸਾੜ ਕੇ ਸਵਾਹ ਕਿਸੇ ਦਿਨ ਨੂੰ ਕਰ ਜੂਗੀ। ਤੇ ਅਸੀਂ ਅਪੀਲ ਕਰਦੇ ਹਾਂ ਬਾਰ-ਬਾਰ, ਸਾਡਾ ਲੀਡਰ ਵੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉੱਥੇ, ਅੱਜ 35 ਦਿਨ ਹੋ ਗਏ ਭੁੱਖ ਹੜਤਾਲ ਤੇ। ਪਰ ਇਹਨੇ ਕੋਈ ਵੀ ਸਰਕਾਰ ਨੇ ਕੋਈ ਗੱਲਬਾਤ ਦਾ ਅੱਗੇ ਦਾ ਰਸਤਾ ਜਾਂ ਕੋਈ ਕਮੇਟੀ, ਹਾਲੀ ਤੱਕ ਕੋਈ ਇਹਨੇ ਐਕਸ਼ਨ ਨਹੀਂ ਲਿਆ। ਸੋ ਅਸੀਂ ਬਾਰ-ਬਾਰ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਮੰਗਾਂ ਹੱਲ ਕਰੋ, ਨਹੀਂ ਤੇ ਇਹ ਜਿਹੜੀ ਤੀਲੀ ਦੀ ਅੱਗ ਆ, ਇਹ ਭਾਂਬੜ ਦਾ ਰੂਪ ਬਣ ਕੇ ਤੇ ਇਹ ਤੁਹਾਨੂੰ ਵਿੱਚ ਸਾੜ ਨਾ ਦੇ।
ਸਤਿ ਸ਼੍ਰੀ ਅਕਾਲ ਜੀ, ਕੀ ਲੱਗਦਾ ਹੈ, ਲਗਾਤਾਰ ਧਰਨੇ, ਲਗਾਤਾਰ ਇਦਾਂ ਦੇ ਬੰਦ ਦਾ ਐਲਾਨ ਕੀਤਾ ਜਾਂਦਾ ਹੈ, ਦਿੱਲੀ 'ਚ ਵੱਡਾ ਸੰਘਰਸ਼ ਹੋਇਆ, ਉਹ ਕਿਤੇ ਨਾ ਕਿਤੇ ਜਿੱਤ ਪ੍ਰਾਪਤ ਹੋਈ, ਪਰ ਅਜੇ ਵੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਲੱਗਦਾ?
ਸਾਡੀ ਬਦਕਿਸਮਤੀ ਹੈ ਕਿ ਅਸੀਂ ਬੇਈਮਾਨਾਂ ਦੇ ਵੱਸ ਪੈ ਗਏ। ਜੇ ਨਹੀਂ ਤੇ ਕਾਨੂੰਨ ਮੰਨ ਲਏ ਤੇ ਕਾਨੂੰਨ ਲਾਗੂ ਕਰਨ 'ਚ ਕੀ ਭਾਗ ਹੈ?
ਚਲੋ, ਜੇ ਦਿੱਲੀ 'ਚ ਤੁਸੀਂ 13 ਮਹੀਨੇ ਰਹਿ ਬਿਠਾ ਕੇ ਉਹੀ ਕਾਨੂੰਨ ਮੰਨੇ ਆ, ਉਹੀ ਡਿਮਾਂਡਾਂ ਦੁਬਾਰਾ ਲਿਆਣੀਆਂ। ਕੋਈ ਨਵੀਂ ਡਿਮਾਂਡ ਪੰਜਾਬ ਵੱਲੋਂ ਜਾਂ ਕਿਸਾਨਾਂ ਵੱਲੋਂ ਨਹੀਂ ਆਈ, ਉਹੀ ਡਿਮਾਂਡ ਹੈ। ਉਹ ਤੁਸੀਂ ਆਹ ਤਿੰਨ ਨੌਜਵਾਨ ਸਾਡੇ ਗੁਰਦਾਸਪੁਰ ਚੁੱਕ ਕੇ ਪੀਲੀਭੀਤ ਜਾ ਕੇ ਮਾਰੇ ਆ, ਉਹ ਕਿਹੜੇ ਪਾਸੋਂ ਖਾਲਿਸਤਾਨੀ ਲੱਗਦੇ ਸੀਗੇ? ਗਰੀਬ ਘਰਾਂ ਦੇ ਬੱਚੇ ਜਿਹੜੇ ਆ, ਇਹ ਫਿਰ ਸਾਨੂੰ 84 ਵਾਲੇ ਪਾਸੇ ਨੂੰ ਧੱਕ ਰਹੇ ਆ ਪੰਜਾਬ ਨੂੰ ਜਾਣ ਬੁੱਝ ਕੇ। ਇੰਦਰਾ ਗਾਂਧੀ ਦੀ ਰੂਹ ਇਹਨਾਂ ਚ ਆਈ ਹੋਈ ਆ। ਇਹ ਜਿਹੜਾ ਪੰਜਾਬ ਨੂੰ ਬੜਾ ਸੰਭਲ ਕੇ ਤੁਰਨਾ ਪੈਣਾ। ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਬੜੇ ਸੰਭਲ ਕੇ ਜਿਹੜੇ ਆ ਇਹ ਕਦਮ ਪੁੱਟੋ। ਇਹ ਸਭ ਕੁਝ ਉਸੇ ਪਾਸੇ ਨੂੰ ਲੈ ਕੇ ਪੰਜਾਬ ਨੂੰ ਤਬਾਹ ਕਰਨਾ ਫਿਰਦਾ।
ਸਰਦਾਰ ਜੀ, ਕੀ ਲੱਗਦਾ ਪੰਜਾਬ ਨਾਲ ਕੇਂਦਰ ਸਰਕਾਰ ਇੰਨਾ ਵਿਤਕਰਾ ਕਿਉਂ ਕਰ ਰਹੀ ਹੈ? ਕਿਉਂਕਿ ਜਿੱਦਾਂ ਦੱਸ ਰਹੇ ਨੇ ਕਿ ਜਗ੍ਹਾ ਜਗ੍ਹਾ ਤੇ ਜਿੱਦਾਂ ਹੁਣ ਨੌਜਵਾਨ ਮਾਰੇ ਗਏ ਨੇ, ਹੋਰ ਵੀ ਵਿਤਕਰਾ ਕੀਤਾ ਜਾਂਦਾ ਹੈ। ਕੀ ਲੱਗਦਾ ਕੇਂਦਰ ਸਰਕਾਰ ਦੀ ਮਨਸ਼ਾ ਕੀ ਹੈ?
ਵੇਖੋ ਜੀ, ਕੇਂਦਰ ਸਰਕਾਰ ਨੇ ਤੇ ਜਿਹੜਾ ਵਿਤਕਰਾ ਕਰਨਾ ਕਰਨਾ ਹੀ ਆ, ਸਾਡੇ ਨਾਲ ਤੇ ਪੰਜਾਬ ਸਰਕਾਰ ਹੀ ਵਿਤਕਰਾ ਕਰੀ ਜਾ ਰਹੀ ਆ। ਜਿਨ੍ਹਾਂ ਨੂੰ ਚੁਣ ਕੇ ਅਸੀਂ ਬਣਾਇਆ ਹੈ, ਐਮਐਲਏ ਬਣਾਇਆ ਜਾਂ ਸਰਕਾਰ ਚੁਣੀ ਗਈ ਆ, ਸਾਡੇ ਲੋਕਾਂ ਦੀ ਚੁਣੀ ਗਈ ਸਰਕਾਰ ਆ। ਮੈਂ ਤੇ ਇਹ ਚਾਹੁੰਦਾ ਵੀ ਜੇ ਸਰਕਾਰ ਆਪਣਾ ਰੋਲ ਨਿਭਾਵੇ ਪੰਜਾਬ ਸਰਕਾਰ, ਤੇ ਉਹ ਪੁਲ ਦਾ ਕੰਮ ਕਰੇ ਵਿੱਚ, ਕੇਂਦਰ ਸਰਕਾਰ ਕੋਲ ਸਾਡੀਆਂ ਮੰਗਾਂ ਰੱਖੇ ਜਾ ਕੇ ਤੇ ਸਾਡੀਆਂ ਮੰਗਾਂ ਮੰਨੀਆਂ ਜਾਣ। ਬਾਕੀ ਜਿਹੜੀ ਉੱਪਰਲੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਉਹ ਤੇ ਆਪ ਸਾਰੇ ਵਰਗ ਨੂੰ ਪਤਾ, ਦੁਕਾਨਦਾਰ ਵਰਗ ਨੂੰ ਵੀ ਪਤਾ ਹੈ, ਕਿਸਾਨਾਂ ਨੂੰ ਤਾਂ ਚਲੋ ਹੁਣ ਇਸ ਵਕਤ ਜਿਹੜਾ ਕਿਸਾਨਾਂ ਦੇ ਧੌਣ ਤੇ ਉਹਨਾਂ ਗੁੱਡਾ ਰੱਖਿਆ, ਜਿੱਦਣ ਇਹ ਕੰਮ ਦੁਕਾਨਦਾਰਾਂ ਤੇ ਆ ਗਿਆ ਨਾ, ਤੇ ਫਿਰ ਵੇਖਿਓ ਕਿੱਧਰ ਨੂੰ ਗੱਲ ਜਾਂਦੀ ਆ। ਸੋ ਆਉਣਾ ਸਾਰਿਆਂ ਤੇ ਆ। ਮੈਂ ਸਾਰਿਆਂ ਨੂੰ ਕਹਿਣਾ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ ਤੇ ਜਿਹੜੀ ਇਹ ਪੰਜਾਬ ਦੀ ਸਰਕਾਰ ਹੈ, ਪੁਲ ਦਾ ਕੰਮ ਕਰੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ। ਸੋ ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਹੈ, ਉਹ ਬਹੁਤ ਮਾੜੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਵੀ ਮੰਗ ਕਰਦਾ ਕਿ ਪੁਲ ਦਾ ਕੰਮ ਕਰਕੇ ਤੇ ਸਾਡੇ ਲੋਕਾਂ ਦਾ ਬਚਾਅ ਕਰੇ, ਸਾਡੀਆਂ ਮੰਗਾਂ ਉਹਨਾਂ ਤੱਕ ਪਹੁੰਚਾਏ।
ਸਰਦਾਰ ਜੀ, ਕੀ ਲੱਗਦਾ ਕਿਹਨਾਂ ਦੇ ਇਸ਼ਾਰੇ ਤੇ ਕੇਂਦਰ
ਚੱਲ ਰਹੇ ਨੇ ਔਰ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕਿ ਕਿਉਂ ਜਿਹੜਾ ਇਹ ਲਗਾਤਾਰ ਜੋ ਹੈ
ਲਗਾਤਾਰ ਤੁਹਾਡੇ ਵੱਲੋਂ ਆਪਣੇ ਅੰਦੋਲਨ ਕੀਤਾ ਜਾ ਰਿਹਾ, ਕੀ ਲੱਗਦਾ?
ਦੇਖੋ, ਸਰਕਾਰ ਜਿਹੜੀ ਹੈ ਨਾ, ਮਤਲਬ ਵੱਡਿਆਂ ਘਰਾਣਿਆਂ ਦੇ, ਅਡਾਨੀ ਅੰਬਾਨੀ ਹੱਥਾਂ ਚੜ੍ਹ ਚੁੱਕੀ ਹੈ। ਉਹ ਸਮਝਦੇ ਵੀ ਉਹਨਾਂ ਨਾਲ ਰਾਜ ਕਰਨਾ। ਰਾਜ ਕਦੀ ਪੈਸੇ ਨਾਲ ਨਹੀਂ ਹੋਇਆ, ਰਾਜ ਲੋਕਾਂ ਤੇ ਰਾਜ ਕਰਨਾ ਤੇ ਲੋਕਾਂ ਦੇ ਦਿਲ ਤੇ ਰਾਜ ਕਰਨਾ ਪੈਣਾ। ਇਹ ਸਰਕਾਰ ਬੇਈਮਾਨੀ ਹੈ, ਇਹ ਨਹੀਂ ਸਰਕਾਰ ਕਾਮਯਾਬ ਹੋ ਸਕਦੀ। 2 ਸਾਲ ਕਰ ਲੈਣਗੇ, 4 ਸਾਲ ਕਰ ਲੈਣਗੇ, 10 ਸਾਲ ਕਰ ਲੈਣਗੇ, ਅਖੀਰ ਇਹਨਾਂ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ ਤੇ ਲੋਕਾਂ ਦਾ ਰਾਜ
ਬੰਦ ਕਰਨਾ ਜਿਹੜਾ ਉਹ ਸਾਡੀ ਮਜਬੂਰੀ।
ਇਹ ਸੀ ਜੀ ਨੌਸ਼ਹਿਰਾ ਮੱਝਾ ਸਿੰਘ ਕਸਬਾ ਤੋਂ ਲਾਈਵ ਤਸਵੀਰਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਧਰਨਾ ਲਗਾਇਆ ਹੈ, ਰੋਡ ਜਾਮ ਕੀਤਾ ਹੈ, ਹਾਈਵੇ। ਪਰ ਇੱਕ ਗੱਲ ਦੱਸ ਦਈਏ, ਕਿਸਾਨ ਜਥੇਬੰਦੀਆਂ ਵੱਲੋਂ ਜੋ ਐਮਰਜੈਂਸੀ ਸੇਵਾਵਾਂ ਹਨ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਕੋਈ ਜੇ ਹਵਾਈ ਜਹਾਜ਼ ਦੀਆਂ ਟਿਕਟਾਂ ਜਿਨ੍ਹਾਂ ਦੇ ਕੋਲ ਹਨ, ਇਹ ਪਹਿਲਾਂ ਵੀ ਐਲਾਨ ਕੀਤਾ ਗਿਆ ਸੀ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਐਂਬੂਲੈਂਸ ਆਉਂਦੀ ਹੈ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਹੋਰ ਕੋਈ ਜ਼ਰੂਰੀ ਜਿਹਨੇ ਕੰਮਕਾਰ ਵਾਸਤੇ ਜਾਣਾ ਹੈ, ਉਹਨੂੰ ਬਕਾਇਦਾ ਇੱਥੋਂ ਲੰਘਣ ਦਿੱਤਾ ਜਾ ਰਿਹਾ ਹੈ। ਯਾਨੀ ਕਿ ਕਿਸਾਨ ਜਿਹੜੇ ਹੈ ਉਹ ਜਨਤਾ ਦੇ ਹੱਕ ਵਿੱਚ ਵੀ ਹਨ ਅਤੇ ਆਪਣੀ ਹੱਕੀ ਮੰਗਾਂ ਵਾਸਤੇ ਵੀ ਉਹ ਲਗਾਤਾਰ ਸੰਘਰਸ਼ ਕਰ ਰਹੇ ਹਨ।